ਕਿਉਂਕਿ ਅੱਜ ਪੰਜਾਬ ਆਲਮੋਸਟ 3 ਲੱਖ ਤੇ 40-40 ਹਜ਼ਾਰ ਕਰੋੜ ਦਾ ਕਰਜ਼ਈ ਹੋ ਗਿਆ, ਜਿਸ ਕਰਜ਼ੇ ਵਿੱਚ ਹੁਣੇ 70 ਕੁ ਹਜ਼ਾਰ ਕਰੋੜ ਤਾਂ ਇਹਨਾਂ ਨੇ 2 ਸਾਲ 'ਚ ਇਜ਼ਾਫਾ ਕੀਤਾ। ਵੀਆਈਪੀ ਦਾ ਤਾਂ ਰਿਕਾਰਡ ਹੀ ਤੋੜਤਾ ਭਗਵੰਤ ਹੋਣਾਂ ਨੇ, 1000 ਗਨਮੈਨ ਔਰ ਟੋਯੋਟਾ ਲੈਕਸਸ, ਦਰਜਨਾਂ ਗੱਡੀਆਂ ਕੇਜਰੀਵਾਲ, ਰਾਘਵ ਚੱਢਾ ਉਡਾਈ ਫਿਰਦੇ ਨੇ ਪੰਜਾਬ ਦੀਆਂ। ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਪਾਣੀ ਦੇ ਇਸ਼ੂ ਨੂੰ ਲੈ ਕੇ ਤੁਹਾਡਾ ਸਟਾਂਸ ਕੀ ਹੈ? ਕੀ ਤੁਸੀਂ ਕੋਈ ਐਫਰਟ ਕੀਤਾ ਪਿਛਲੇ 2, 2.25 ਸਾਲ ਵਿੱਚ ਕਿ ਗਰਾਊਂਡ ਵਾਟਰ ਰੀਚਾਰਜ ਕਿੱਦਾਂ ਹੋਵੇ? ਅਗਰ ਇਸੇ ਤਰ੍ਹਾਂ ਪੰਜਾਬ ਦਾ ਪਾਣੀ ਮੁੱਕਦਾ ਰਿਹਾ 14 ਲੱਖ ਟਿਊਬਵੈੱਲ ਨਾਲ, ਤਾਂ ਉਹ ਦਿਨ ਦੂਰ ਨਹੀਂਗਾ ਜਿੱਦਣ ਪੰਜਾਬ ਬੰਜਰ ਧਰਤੀ ਹੋ, ਕਿਉਂਕਿ ਸਾਡਾ ਦਰਿਆਈ ਪਾਣੀ already has gone to Rajasthan, ਸਾਡਾ ਦਰਿਆਈ ਪਾਣੀ ਹਰਿਆਣਾ ਔਰ ਦਿੱਲੀ ਦੇ ਸੂਬਿਆਂ ਨੂੰ ਜਾ ਚੁੱਕਿਆ। ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਕਿ ਮੈਂ 22 ਫਸਲਾਂ ਤੇ MSP ਦਊਂਗਾ। ਇਹਨਾਂ ਦੀ ਇੱਕ ਮਿਨਿਸਟਰ ਨੇ ਤਾਂ ਕਿਹਾ ਸੀ ਮੈਂ 5 ਮਿੰਟ 'ਚ ਦੇ ਦੂੰ, ਚਲੋ ਉਹ ਤਾਂ ਅਨਟ੍ਰੇਨਡ ਸੀ, ਛੱਡ ਦਿਓ। ਮੈਂ ਭਗਵੰਤ ਨੂੰ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀ ਬਹੁਤ। ਇਹਨਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਸੀ ਵੈਨਿਊ ਪ੍ਰਸਾਦ, ਉਹਨਾਂ ਤੋਂ ਟਾਈਮ ਮੰਗਿਆ, ਇਹਨਾਂ ਦੇ OSDਆਂ ਤੋਂ ਟਾਈਮ ਮੰਗਿਆ, ਲੇਕਿਨ ਅਨਫੋਰਚੂਨੇਟਲੀ ਨਫ਼ਰਤ ਦੀ ਭਾਵਨਾ ਨਾਲ ਉਹਨੇ ਟਾਈਮ ਨਹੀਂ ਦਿੱਤਾ। ਜਿਹੜਾ ਝੋਨੇ ਦੀ ਫਸਲ ਆ, ਪਹਿਲੇ ਵਰੇ 50% ਤੁਸੀਂ CCL limit ਝੋਨੇ ਦੀ ਘਟਾ ਦਿਓ। ਜਿੱਦਾਂ ਮਿਸਾਲ ਦੇ ਤੌਰ ਤੇ 40,000 ਕਰੋੜ ਰੁਪਏ ਝੋਨਾ ਚੱਕਦੇ ਆ, ਉਹਨੂੰ 20,000 ਕਰੋੜ ਦਾ ਝੋਨਾ ਚੱਕੋ। 20,000 ਕਰੋੜ ਦੀ ਸਾਨੂੰ ਉਸੇ ਹੀ ਪੈਸੇ ਚੋਂ, ਅਸੀਂ ਕੋਈ ਐਕਸਟਰਾ ਪੈਸਾ ਨਹੀਂ ਮੰਗਦੇ ਕੇਂਦਰ ਸਰਕਾਰ ਤੋਂ, ਉਸੇ ਪੈਸੇ ਚੋਂ ਸਾਨੂੰ ਸਾਉਣੀ ਦੀਆਂ ਚਾਰ ਪੰਜ ਫਸਲਾਂ ਤੇ ਠੋਸ MSP committed, ਜਿਹਦੇ ਨਾਲ ਜ਼ਿਮੀਂਦਾਰ ਆ ਜਿਹੜਾ ਉਹ 50-60 ਹਜ਼ਾਰ ਰੁਪਇਆ, 70,000 ਰੁਪਇਆ ਕਮਾ ਸਕਦਾ। ਬੀਜੇਪੀ ਨੇ ਇਸ ਪਾਕਿਸਤਾਨ ਦੇ ਬਾਰਡਰ ਨੂੰ ਇੱਕ ਪੋਲੀਟੀਕਲ ਇਸ਼ੂ ਬਣਾਇਆ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਤੂੰ ਕਿਉਂ ਵਿਰੋਧ ਕਰਦਾ? ਬੀਜੇਪੀ ਤਾਂ ਵਿਰੋਧ ਕਰਦੀ ਆ, ਉਹਨਾਂ ਨੇ ਤਾਂ ਪੁਲਵਾਮਾ ਅਟੈਕ ਕਰਾਇਆ ਹੈ, ਉਹਨਾਂ ਨੇ ਤਾਂ ਉਹਦੇ ਤੇ ਵੋਟਾਂ ਗੇਨ ਕਰਨੀਆਂ ਸੀ। ਪਰ ਕੇਜਰੀਵਾਲ ਤੇ ਭਗਵੰਤ ਮਾਨ ਦੱਸਣ ਕਿ ਉਹ ਪਾਕਿਸਤਾਨ ਦੇ ਬਾਰਡਰ ਨੂੰ ਨਾ ਖੋਲ੍ਹਣ ਦੇ ਵਿੱਚ ਉਹਨਾਂ ਦਾ ਕੀ ਇੰਟਰਸਟ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਅੱਜ ਆਪਣੇ ਫਾਰਮ ਭਰ ਦਿੱਤੇ ਹਨ। ਪਹਿਲਾਂ ਵੱਡੀ ਰੈਲੀ ਕੀਤੀ ਸੰਗਰੂਰ ਦੇ ਵਿੱਚ, ਕਾਫੀ ਵੱਡੀ ਰੈਲੀ ਕੀਤੀ। ਰੈਲੀ ਵਾਲੇ ਸਥਾਨ ਤੇ ਅਸੀਂ ਮੌਜੂਦ ਹਾਂ। ਪਹਿਲਾਂ ਰੈਲੀ ਕਰਨ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਇੱਥੋਂ ਮਹਿਜ ਡੀਸੀ ਦਫ਼ਤਰ ਤਕਰੀਬਨ 1 ਕਿਲੋਮੀਟਰ ਦੂਰ ਆ, ਉੱਥੇ ਆਪਣੇ ਕਾਫਲੇ ਸਮੇਤ ਪੈਦਲ ਬਾਜ਼ਾਰ ਦੇ ਵਿੱਚ ਦੀ ਚੱਲ ਕੇ ਗਏ ਅਤੇ ਉਸ ਤੋਂ ਬਾਅਦ ਉਹਨਾਂ ਨੇ ਜਾ ਕੇ ਡੀਸੀ ਦਫ਼ਤਰ ਵਿਖੇ ਆਪਣੇ ਫਾਰਮ ਫਿਲ ਕੀਤੇ। ਯਾਨੀ ਕਿ ਅੱਜ ਪਹਿਲੇ ਦਿਨ ਸਟਾਰਟਿੰਗ ਸੀ ਫਾਰਮ ਜਮ੍ਹਾਂ ਕਰਾਉਣ ਦੀ ਅਤੇ ਸੁਖਪਾਲ ਸਿੰਘ ਖਹਿਰਾ ਨੇ ਪਹਿਲੇ ਦਿਨ ਹੀ ਫਾਰਮ ਜਮ੍ਹਾਂ ਕਰਵਾ ਦਿੱਤੇ ਹਨ। ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਕੀ ਕਿਹਾ ਜਦੋਂ ਫਾਰਮ ਫਿਲ ਕਰਾਏ ਕਿ ਕਿਹੜੇ ਮੁੱਦੇ ਨੇ, ਕਿ ਮੈਂਬਰ ਪਾਰਲੀਮੈਂਟ ਜਦੋਂ ਬਣ ਗਏ ਤਾਂ ਕਿਹੜੇ ਮੁੱਦੇ ਪੰਜਾਬ ਦੇ ਚੁੱਕੇ ਜਾਣਗੇ, ਸੁਖਪਾਲ ਸਿੰਘ ਖਹਿਰਾ ਨੇ ਉਹ ਗੱਲਬਾਤ ਕੀਤੀ। ਸੁਣਾਉਂਦੇ ਹਾਂ ਤੁਹਾਨੂੰ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਫਾਰਮ ਜਮ੍ਹਾਂ ਕਰਾਉਣ ਤੋਂ ਬਾਅਦ ਕੀ ਕਿਹਾ।
ਬਸ ਕੁਛ ਨਹੀਂ ਜੀ, ਮੈਂ ਸੰਗਰੂਰ ਦੇ ਲੋਕਾਂ ਦਾ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਉੱਤੇ ਐਡੇ ਵੱਡੇ ਪੱਧਰ ਦੇ ਉੱਤੇ ਅੱਜ ਦਾ ਇਕੱਠ ਕੀਤਾ ਔਰ ਬੜਾ ਇਕੱਠ ਠੋਸ ਔਰ ਸਾਰੀਆਂ ਭਾਈਚਾਰਿਆਂ ਦੀ ਇੱਕ ਬਹੁਤ ਨਿਰੋਲ ਇਕੱਤਰਤਾ ਸੀ ਸੰਗਰੂਰ ਦੀ। ਮੈਂ ਇੱਕ ਵੀ ਬੰਦੇ ਨੂੰ ਬਾਹਰੋਂ, ਮੈਂ ਨਹੀਂ ਕਿਹਾ ਕਿਸੇ ਨੂੰ ਕਿ ਕਿਸੇ ਨੇ ਬਾਹਰੋਂ ਆਉਣਾ। ਸਾਰੇ ਨੌ ਦੇ ਨੌ ਅਸੈਂਬਲੀ ਹਲਕਿਆਂ ਵਿੱਚੋਂ ਜਿਹੜੇ ਸਾਡੇ ਸਤਿਕਾਰਯੋਗ ਪਿੰਡਾਂ ਚੋਂ, ਕਸਬਿਆਂ ਚੋਂ, ਸ਼ਹਿਰਾਂ ਚੋਂ, ਵਾਰਡਾਂ ਚੋਂ ਕੌਂਸਲਰ, ਸਰਪੰਚ, ਪੰਚ ਜੋ ਆਏ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਸਭ ਦਾ ਧੰਨਵਾਦ ਕਰਦਾ। ਮੈਂ ਆਪਣੀ ਪਾਰਟੀ ਦੀ ਲੀਡਰਸ਼ਿਪ, ਪਾਰਟੀ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਦਾ, ਬੀਬੀ ਰਜਿੰਦਰ ਕੌਰ ਭੱਠਲ ਜੀ ਸਮੇਤ ਸਾਡੇ ਜਿਹੜੇ ਇੱਥੇ ਇਲੈਕਸ਼ਨਸ ਲੜੇ ਨੇ ਕਨਸਟੀਟੂਐਂਸੀਆਂ 'ਚ, ਸਾਡੇ ਤਿੰਨੇ ਜ਼ਿਲ੍ਹਾ ਪ੍ਰਧਾਨ, ਸੰਗਰੂਰ, ਬਰਨਾਲਾ ਔਰ ਮਲੇਰਕੋਟਲਾ, 18-20 ਦੇ ਲਾਗੇ ਸਾਡੇ ਬਲਾਕ ਪ੍ਰੈਜ਼ੀਡੈਂਟ ਨੇ ਔਰ ਡਾਊਨ the line sorry machinery ਦਾ ਧੰਨਵਾਦ ਕਰਦਾ।
ਕਿਹੜੇ ਮੁੱਦੇ ਲੈ ਕੇ ਮੇਨ ਚੱਲ ਰਹੇ ਹੋ ਜੀ?
ਮੈਂ ਅੱਜ ਆਊਟਲਾਈਨ ਕੀਤੇ ਨੇ। ਦੇਖੋ, ਜਿਹੜਾ ਤਾਂ ਹੁਣ ਹੋ ਗਿਆ ਆਮ ਆਦਮੀ ਪਾਰਟੀ ਦਾ ਆਲਮੋਸਟ 50% ਕਾਰਜਕਾਲ ਖਤਮ ਹੋ ਗਿਆ ਭਗਵੰਤ ਮਾਨ ਦੀ ਸਰਕਾਰ ਦਾ। ਉਹਨਾਂ ਦਾ ਲੋਕਾਂ ਦੇ ਸਾਹਮਣੇ ਐਕਸਪੋਜ਼ਰ ਆਲਰੇਡੀ ਹੋ ਚੁੱਕਾ। ਬੇਸਿਕਲੀ ਜੋ ਉਹਨਾਂ ਨੇ ਆਪ ਸਿਧਾਂਤ ਬਣਾਏ ਸੀਗੇ, ਉਹਨਾਂ ਨੇ ਆਪ ਹੀ ਸਿਧਾਂਤ ਤੋੜੇ। ਉਹ ਆਪਾਂ ਗੱਲਾਂ ਅੱਛੀ ਤਰ੍ਹਾਂ ਜਾਣਦੇ, ਚਾਹੇ ਉਹ ਸਾਦਗੀ ਦੀ ਪੋਲਿਟਿਕਸ ਸੀ, ਸਿਕਿਉਰਿਟੀ ਜਾਂ ਵੀਆਈਪੀ ਕਲਚਰ ਨੂੰ ਖਤਮ ਕਰਨਾ, ਲੇਕਿਨ ਉਹਨਾਂ ਨੇ ਸਗੋਂ ਉਲਟਾ ਵੀਆਈਪੀ ਕਲਚਰ ਪ੍ਰਮੋਟ ਕੀਤਾ। ਇੱਕ ਉਹ ਕਹਿੰਦੇ ਰਹੇ ਨੇ ਸੀ ਕਿ ਅਸੀਂ ਜਿਹੜਾ ਹੈ ਸਵਰਾਜ ਦਾ ਮਾਡਲ ਲਾਗੂ ਕਰਾਂਗੇ, ਆਪਣੇ ਵਰਕਰਾਂ ਤੇ ਆਪਣੇ ਪਾਰਟੀ ਦੇ ਲੋਕਾਂ ਨੂੰ ਜਾਂ ਆਮ ਆਵਾਮ ਨੂੰ ਲੁੱਕ ਕੇ ਫੈਸਲਾ ਲਵਾਂਗੇ, ਲੇਕਿਨ ਰਾਜ ਸਭਾ ਦੇ ਮੈਂਬਰਸ ਜਿਹੜੇ ਬਣੇ, ਉਹ ਸਾਰੇ ਗੈਰ ਪੰਜਾਬੀ ਔਰ ਸਾਰੇ ਅਮੀਰ ਆਦਮੀ, ਅਸ਼ੋਕ ਮਿੱਤਲ ਵਰਗੇ ਲਵਲੀ ਯੂਨੀਵਰਸਿਟੀ ਵਾਲੇ ਬਣਾਏ ਔਰ ਵੀਆਈਪੀ ਦਾ ਤਾਂ ਰਿਕਾਰਡ ਹੀ ਤੋੜਤਾ ਭਗਵੰਤ ਹੋਣਾਂ ਨੇ। 1000 ਗਨਮੈਨ ਔਰ ਟੋਯੋਟਾ ਲੈਕਸਸ, ਦਰਜਨਾਂ ਗੱਡੀਆਂ ਕੇਜਰੀਵਾਲ, ਰਾਘਵ ਚੱਢਾ ਉਡਾਈ ਫਿਰਦੇ ਨੇ ਪੰਜਾਬ ਦੀਆਂ। ਸੋ ਦੇਅਰਫੋਰ ਜੋ ਉਹਨਾਂ ਨੇ ਆਪਣੇ ਸਿਧਾਂਤ ਕੀਤੇ ਸੀ, ਉਹ ਤਾਂ ਉਹਨਾਂ ਨੇ ਆਪ ਹੀ ਤੋੜਤੇ, ਉਹਦੇ ਤੇ ਮੈਂ ਜ਼ਿਆਦਾ ਅੱਜ ਚਰਚਾ ਨਹੀਂ ਕੀਤੀ। ਅੱਜ ਮੈਂ ਤਿੰਨ ਇਸ਼ੂਜ਼ ਆਊਟਲਾਈਨ ਕੀਤੇ ਨੇ, ਜਿਹਦੇ 'ਚ ਮੈਂ ਸਮਝਦਾ ਕਿ ਪੰਜਾਬ ਦਾ ਪ੍ਰੋਗਰੈਸਿਵ ਵੇ ਅਹੈਡ ਕੀ ਆ, ਕਿਉਂਕਿ ਅੱਜ ਪੰਜਾਬ ਆਲਮੋਸਟ 3 ਲੱਖ ਤੇ 40 ਚੂਲੀ ਹਜ਼ਾਰ ਕਰੋੜ ਦਾ ਕਰਜ਼ਈ ਹੋ ਗਿਆ, ਜਿਸ ਕਰਜ਼ੇ ਵਿੱਚ ਹੁਣੇ 70,000 ਕਰੋੜ ਤਾਂ ਇਹਨਾਂ ਨੇ 2 ਸਾਲ 'ਚ ਇਜ਼ਾਫਾ ਕੀਤਾ। ਹੁਣ ਇਸ ਕਰਜ਼ੇ ਦੇ ਮਾਰ ਚੋਂ, ਕਿਸਾਨਾਂ ਦੀ ਆਤਮ ਹੱਤਿਆਵਾਂ ਚੋਂ, ਕਿਸਾਨਾਂ ਦੇ ਕਰਜ਼ੇ ਤੋਂ ਤੇ ਖੇਤ ਮਜ਼ਦੂਰ ਦੀ ਜਿਹੜੀ ਇਸ ਵਕਤ ਤਰਾਸਦੀ ਆ ਔਰ ਛੋਟੇ ਵਪਾਰੀ, ਦੁਕਾਨਦਾਰ ਦੀ, ਪਛੜੀਆਂ ਸ਼੍ਰੇਣੀਆਂ ਜਾਂ ਗਰੀਬਾਂ, ਦਲਿਤਾਂ ਤੇ ਐਸਸੀਆਂ ਦੀ, ਇਹਦੀ ਤਰਾਸਦੀ ਚੋਂ ਪੰਜਾਬ ਨੂੰ ਕਿੱਦਾਂ, ਅੱਜ ਮੈਂ ਉਹਨਾਂ ਨੂੰ ਦੋ ਤਿੰਨ ਨੁਕਤੇ, ਇਹ ਹਲੇ just a kind of a trailer for the road show that we intend to build for 2027। ਹਾਲਾਂਕਿ ਅੱਜ 2024 ਆ, ਲੇਕਿਨ ਅਸੀਂ ਆਉਣ ਵਾਲੇ ਸਮੇਂ 'ਚ ਇੱਕ ਪੰਜਾਬ ਦਾ ਰਸਤਾ ਬਾਹਰ ਦਾ ਦਿਖਾਇਆ। ਉਹਦੇ 'ਚ ਸਭ ਤੋਂ ਇੰਪੋਰਟੈਂਟ ਇਹ ਹੈ ਇਸ਼ੂ ਕਿ ਜਿਹੜਾ ਸਾਡਾ ਪੰਜਾਬ ਇਹ ਲੈਂਡਲੌਕਡ ਸਟੇਟ ਹੈ। ਪੰਜਾਬ ਦੇ ਕੋਲ ਕੋਈ ਵੀ ਕੁਦਰਤੀ ਸਰੋਤ ਪਾਣੀ ਨੂੰ ਛੱਡ ਕੇ ਨਹੀਂ ਗਏ ਔਰ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ।
ਪੰਜਾਬ ਦੇ ਵਿੱਚ ਪਿਛਲੇ ਕਾਫੀ ਦਹਾਕਿਆਂ ਤੋਂ 14 ਲੱਖ ਦੇ ਕਰੀਬ ਟਿਊਬਵੈੱਲ ਬਿਜਲੀ ਦੇ ਲਾ ਕੇ ਪਾਣੀ ਦੇ ਅਸੀਂ ਇੰਨਾ ਪੰਪ ਆਊਟ ਕੀਤਾ ਪਾਣੀ, ਗਰਾਊਂਡ ਵਾਟਰ, ਕਿ ਨਾਸਾ ਦੀਆਂ ਸੈਟੇਲਾਈਟਸ ਜਿਹੜੀਆਂ ਨੇ ਅਮਰੀਕਾ ਦੀਆਂ, ਉਹਨਾਂ ਨੇ ਸਾਨੂੰ ਰੈੱਡ ਬਲਾਕ 'ਚ ਕੀਤਾ। ਈਵਨ ਸਾਡੀ ਆਪਣੀ government of India the ground water report, ਉਹ ਮੇਰੀ ਗੱਡੀ 'ਚ ਪਈ ਹੈਗੀ ਆ, ਉਸ ਅਨੁਸਾਰ ਪਾਰਟਿਕੂਲਰਲੀ ਸੰਗਰੂਰ, ਬਰਨਾਲਾ ਔਰ ਮਲੇਰਕੋਟਲਾ, ਬਲਕਿ ਮਾਲਵਾ ਰੀਜਨ ਇਹ ਲਾਲ ਧੱਬੇ ਵਿੱਚ ਆ ਔਰ ਇਹ ਕਈ ਸੈਂਕੜੇ ਪਾਣੀ ਜਿਹੜਾ ਹੈ ਉਹ ਜ਼ਮੀਨੀ ਸਤ੍ਹਾ ਤੋਂ ਨੀਚੇ ਚਲੇ ਗਿਆ। ਇਸ ਨੂੰ ਕਿੱਦਾਂ ਵਾਟਰ ਰੀਚਾਰਜ ਕਰਨਾ ਹੈ, ਪਾਣੀ ਨੂੰ ਅਸੀਂ ਕਿਸ ਤਰ੍ਹਾਂ ਬਚਾਉਣਾ ਵਾ, ਉਹ ਤਾਂਹੀਓ ਬਚ ਸਕਦਾ ਸੀਗਾ ਅਗਰ ਅਸੀਂ ਜਿਹੜੀ ਮੋਸਟ ਵਾਟਰ ਇੰਟੈਂਸਿਵ ਕ੍ਰੌਪ, ਪਿਛਲੇ ਕਾਫੀ ਦਹਾਕਿਆਂ ਤੋਂ ਅਸੀਂ ਜਿਹੜਾ ਜੀਰੀ ਨੂੰ ਤਰਜੀਹ ਦੇ ਰਹੇ ਹਾਂ, ਔਰ ਕਿਹਾ ਗਿਆ ਸਾਇੰਟਿਸਟ ਵੱਲੋਂ ਕਿ 1 ਕਿਲੋ ਜੀਰੀ ਚੌਲ ਪੈਦਾ ਕਰਨ ਲਈ ਅਪਰੋਕਸੀਮੇਟਲੀ 3 ਤੋਂ 4000 ਲੀਟਰ ਪਾਣੀ ਲੱਗਦਾ। ਉਹਦੇ ਨਾਲ ਸਾਡਾ ਪਾਣੀ ਖੋਖਲਾ ਕਰਤਾ। ਔਰ ਉਸ ਨੂੰ ਡਾਈਵਰਸਿਫਾਈ ਕਿੱਦਾਂ ਕਰਨਾ? ਹੁਣ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਕਿ ਮੈਂ 22 ਫਸਲਾਂ ਤੇ MSP ਦਊਂਗਾ। ਇਹਨਾਂ ਦੀ ਇੱਕ ਮਿਨਿਸਟਰ ਨੇ ਤਾਂ ਕਿਹਾ ਸੀ ਮੈਂ 5 ਮਿੰਟ 'ਚ ਦੇ ਦੂੰ, ਚਲੋ ਉਹ ਤਾਂ ਅਨਟ੍ਰੇਨਡ ਸੀ, ਛੱਡ ਦਿਓ। ਹੁਣ 22 ਫਸਲਾਂ ਤੇ ਆਣ ਕੇ ਪਿਛਲੇ 26-27 ਮਹੀਨਿਆਂ ਵਿੱਚ they could not give any alternate cropping. ਮੂੰਗੀ ਦੀ MSP promise ਕੀਤੀ ਸੀ 7275 ਰੁਪਏ, ਮੱਕੀ ਦੀ ਕੀਤੀ ਸੀ, ਉਹ 90% ਡਿਸਟ੍ਰੈਸ ਸੇਲ ਹੋਈਆਂ, ਲੋਕੀ ਮਾਯੂਸ ਹੋ ਗਏ, 3-3, 4-4 ਹਜ਼ਾਰ ਰੁਪਏ ਪ੍ਰਤੀ ਕੁਇੰਟਲ ਘਟ ਗਿਆ। ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਪਾਣੀ ਦੇ ਇਸ਼ੂ ਨੂੰ ਲੈ ਕੇ ਤੁਹਾਡਾ ਸਟਾਂਸ ਕੀ ਹੈ? ਕੀ ਤੁਸੀਂ ਕੋਈ ਐਫਰਟ ਕੀਤਾ ਪਿਛਲੇ 2, ਸਵਾ ਦੋ ਸਾਲ ਵਿੱਚ ਕਿ ਗਰਾਊਂਡ ਵਾਟਰ ਰੀਚਾਰਜ ਕਿੱਦਾਂ ਹੋਵੇ? ਅਗਰ ਇਸੇ ਤਰ੍ਹਾਂ ਪੰਜਾਬ ਦਾ ਪਾਣੀ ਮੁੱਕਦਾ ਰਿਹਾ 14 ਲੱਖ ਟਿਊਬਵੈੱਲ ਨਾਲ, ਤਾਂ ਉਹ ਦਿਨ ਦੂਰ ਨਹੀਂਗਾ ਜਿੱਦਣ ਪੰਜਾਬ ਬੰਜਰ ਧਰਤੀ ਹੋ, ਕਿਉਂਕਿ ਸਾਡਾ ਦਰਿਆਈ ਪਾਣੀ already has gone to Rajasthan, ਸਾਡਾ ਦਰਿਆਈ ਪਾਣੀ ਹਰਿਆਣਾ ਔਰ ਦਿੱਲੀ ਦੇ ਸੂਬਿਆਂ ਨੂੰ ਜਾ ਚੁੱਕਿਆ। ਇਸ ਲਈ ਮੈਨੂੰ ਲੱਗਦਾ ਕਿ ਇਹ ਇੱਕ ਵੇ ਆਊਟ ਆ ਔਰ ਇਸ ਵੇ ਆਊਟ ਦਾ ਪ੍ਰਪੋਜ਼ਲ ਮੈਂ ਭਗਵੰਤ ਨੂੰ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀ ਬਹੁਤ। ਇਹਨਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਸੀ ਵੈਨਿਊ ਪ੍ਰਸਾਦ, ਉਹਨਾਂ ਤੋਂ ਟਾਈਮ ਮੰਗਿਆ, ਇਹਨਾਂ ਦੇ OSD ਤੋਂ ਟਾਈਮ ਮੰਗਿਆ, ਲੇਕਿਨ ਅਨਫੋਰਚੂਨੇਟਲੀ ਨਫ਼ਰਤ ਦੀ ਭਾਵਨਾ ਨਾਲ ਉਹਨਾਂ ਨੇ ਟਾਈਮ ਨਹੀਂ ਦਿੱਤਾ। ਹੁਣ ਸੁਣੋ ਮੇਰਾ ਕੀ ਪ੍ਰਪੋਜ਼ਲ ਹੈ। ਜਿਹੜਾ ਕੇਂਦਰ ਸਰਕਾਰ ਹੈ ਸਾਡੀ, ਉਹ ਪੰਜਾਬ ਚੋਂ ਹਰ ਸਾਲ ਕਣਕ ਤੇ ਝੋਨੇ ਦੀ ਫਸਲ ਲਈ ਅਪਰੋਕਸੀਮੇਟਲੀ 75,000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਫਲੋਟ ਕਰਦੀ ਹੈ। ਤੁਹਾਨੂੰ ਸਭ ਨੂੰ ਪਤਾ ਕਿ ਇਹ ਅਨਾਜ ਦੇਸ਼ ਦੇ ਫੂਡ ਗ੍ਰੇਨ ਸਿਕਿਉਰਿਟੀ ਪ੍ਰੋਗਰਾਮ ਲਈ ਜਾਂਦਾ ਵਾ। ਹੁਣ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ 75,000 ਕਰੋੜ ਹੈ, ਇਹਦੇ ਚੋਂ ਕਣਕ ਤਾਂ ਚਾਹੀਦੀ ਚਾਹੀਦੀ ਆ, ਕਿਉਂਕਿ ਸਾਡਾ ਦੇਸ਼ ਜਿਹੜਾ ਬਹੁਤ ਆਬਾਦੀ ਹੈ 140 ਕਰੋੜ ਦਾ। ਜਿਹੜਾ ਝੋਨੇ ਦੀ ਫਸਲ ਆ, ਪਹਿਲੇ ਵਰੇ 50% ਤੁਸੀਂ CCL limit ਝੋਨੇ ਦੀ ਘਟਾ ਦਿਓ। ਜਿੱਦਾਂ ਮਿਸਾਲ ਦੇ ਤੌਰ ਤੇ 40,000 ਕਰੋੜ ਰੁਪਏ ਝੋਨਾ ਚੱਕਦੇ ਆ, ਉਹਨੂੰ 20,000 ਕਰੋੜ ਦਾ ਝੋਨਾ ਚੱਕੋ। 20,000 ਕਰੋੜ ਦੀ ਸਾਨੂੰ ਉਸੇ ਹੀ ਪੈਸੇ ਚੋਂ, ਅਸੀਂ ਕੋਈ ਐਕਸਟਰਾ ਪੈਸਾ ਨਹੀਂ ਮੰਗਦੇ ਕੇਂਦਰ ਸਰਕਾਰ ਤੋਂ, ਉਸੇ ਪੈਸੇ ਚੋਂ ਸਾਨੂੰ ਸਾਉਣੀ ਦੀਆਂ ਚਾਰ ਪੰਜ ਫਸਲਾਂ ਤੇ ਠੋਸ MSP committed.
ਜਿਹਦੇ ਨਾਲ ਜ਼ਿਮੀਂਦਾਰ ਆ ਜਿਹੜਾ ਉਹ 50-60 ਹਜ਼ਾਰ ਰੁਪਇਆ, 70 ਹਜ਼ਾਰ ਰੁਪਇਆ ਕਮਾ ਸਕੇ। ਜਿਹੜਾ ਜੱਟ ਹੈ ਨਾ, ਉਹ ਝੋਨਾ ਇਸ ਲਈ ਨਹੀਂ ਛੱਡ ਰਿਹਾ ਕਿਉਂਕਿ ਕਨਫਰਮਡ MSP ਦੀ ਆਮਦਨ ਉਹਨੂੰ ਝੋਨੇ ਚੋਂ ਲੱਭ ਰਹੀ, ਕਣਕ ਚੋਂ ਲੱਭ ਰਹੀ, ਹੋਰ ਕਿਸੇ ਫਸਲ ਚੋਂ ਲੱਭ ਰਹੀ ਨਹੀਂ। ਅਗਰ ਪੰਜਾਬ ਸਰਕਾਰ ਚਾਹੁੰਦੀ, ਇਹਦੇ ਤੇ ਵੀ ਭਗਵੰਤ ਨੇ ਕੋਈ ਐਫਰਟ ਨਹੀਂ ਕੀਤਾ, ਗਵਰਨਮੈਂਟ ਆਫ ਇੰਡੀਆ ਨਾਲ ਲੈ ਕੇ ਇਸੇ CCL limit ਵਿੱਚ 4, 5, 6 ਕ੍ਰੌਪਸ ਤੇ MSP ਲੈ ਕੇ ਆਲਟਰਨੇਟ ਕ੍ਰੌਪਿੰਗ ਕਰ ਸਕਦੇ, ਲੇਕਿਨ ਨਹੀਂ ਕਰ ਸਕੇ। ਇੱਕ ਰਸਤਾ ਪੰਜਾਬ ਤੋਂ ਬਾਹਰ ਚਾਰਾਜੋਈ ਕਰਨ ਦਾ ਇਹ ਹੈ। ਦੂਸਰਾ ਮੈਂ ਇਹ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੀ ਇਸ ਵਕਤ ਹੈ ਇੰਡਸਟਰੀ ਔਰ ਐਗਰੀਕਲਚਰ, ਇਹ ਲੈਂਡਲੌਕਡ ਸਟੇਟ ਆ। ਸਾਡੇ ਕੋਲ ਕੋਈ ਬੰਦਰਗਾਹ ਨਹੀਂ। ਸਾਨੂੰ ਕਲੋਜ਼ੈਸਟ ਬੰਦਰਗਾਹ, if I'm not wrong, Gujarat ਔਰ ਮਹਾਰਾਸ਼ਟਰ ਦੇ ਜਿਹੜੇ ਕੋਸਟ ਲੱਗਦੇ ਨੇ। ਔਰ ਇੰਡਸਟਰੀ ਵੀ ਨਹੀਂ ਸਰਵਾਈਵ ਕਰ ਸਕਦੀ ਕਿਉਂਕਿ ਇੱਕ ਕੋਨੇ ਤੇ ਸਿਰੇ ਤੇ ਆ ਦੇਸ਼ ਦੇ, ਤੇ ਐਗਰੀਕਲਚਰ ਵੀ ਸਿਰੇ ਤੇ। ਪਾਕਿਸਤਾਨ ਦੇ ਨਾਲ ਬਾਰਡਰ ਐਡਵੋਕੇਟ ਅਸੀਂ ਕਰਦੇ ਹਾਂ ਕਿ ਖੋਲ੍ਹਣਾ ਚਾਹੀਦਾ, full fledged commercial, for, what should I say, ਵਪਾਰ ਵਾਸਤੇ, ਇਕੱਲਾ ਕਾਜੂ ਬਦਾਮ ਤੇ ਸੌਗੀਆਂ ਵਾਸਤੇ ਨਹੀਂ। ਜਿਹੜਾ ਪੁਰਾਣਾ ਇੱਕ ਸੈਂਟਰਲ ਰੂਟ, ਸਿਲਕ ਰੂਟ ਸੀਗਾ, ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਲੰਘਦਾ ਸੀ right into Central Asia, beyond Pakistan, ਕਿਉਂਕਿ ਪਾਕਿਸਤਾਨ ਤੋਂ ਅੱਗੇ ਇੱਕ ਬਹੁਤ ਵੱਡਾ ਠੰਡਾ ਰਕਬਾ ਹੈ, ਅਫਗਾਨਿਸਤਾਨ, ਈਰਾਨ, ਮੰਗੋਲੀਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਰੂਸ ਤੱਕ ਐਡਾ ਵੱਡਾ ਰਕਬਾ ਕਿ ਉਹਨਾਂ ਦੇ ਆਪਣੇ ਖਾਣੇ ਪੀਣੇ ਦੀਆਂ ਚੀਜ਼ਾਂ ਉਹ ਕਿੱਥੋਂ ਮੰਗਾਉਂਦੇ ਨੇ? ਸਾਰਾ ਸੈਂਟਰਲ ਏਸ਼ੀਆ। ਉਹ ਜਾਂ ਮੰਗਾਉਂਦੇ ਨੇ ਅਫਰੀਕਾ ਤੋਂ ਸਮੁੰਦਰੀ ਜਹਾਜ਼ਾਂ ਜਾਂ ਜਹਾਜ਼ ਰਾਹੀਂ, ਜਾਂ ਉਹ ਮੰਗਾਉਂਦੇ ਨੇ ਲੈਟਿਨ ਅਮਰੀਕਾ ਤੋਂ, ਬ੍ਰਾਜ਼ੀਲ, ਅਰਜਨਟੀਨਾ ਤੋਂ। ਤੋਂ ਪੰਜਾਬ ਦਾ land route connected Central Asia ਨਾਲ ਤਾਂ 500-700 ਕਿਲੋਮੀਟਰ ਦਾ ਵਾ ਸਾਰਾ। ਅਸੀਂ ਤਾਂ ਟਰੱਕਾਂ ਰਾਹੀਂ ਭੇਜ ਸਕਦੇ। ਔਰ ਪੰਜਾਬ ਨੂੰ ਅਗਰ ਪਾਕਿਸਤਾਨ ਦਾ ਬਾਰਡਰ ਖੁੱਲੇ, ਸਭ ਤੋਂ closest access to port is Karachi, which is very close by. ਸਾਡਾ ਜਿਹੜਾ ਇੰਡਸਟਰੀ ਆ, ਉਹ ਆਪਣਾ ਸਮਾਨ ਦੁਨੀਆ ਭਰ ਥਰੂ ਕਰਾਚੀ ਵੇਚ ਸਕਦੀ ਹੈ। ਹਾਂ, ਪਾਕਿਸਤਾਨ ਇੰਡੀਆ ਦੇ ਸੰਬੰਧ ਮਾੜੇ ਨੇ, ਪਰ ਇੰਨੇ ਵੀ ਮਾੜੇ ਨਹੀਂਗੇ ਕਿ ਵਪਾਰ ਨਾ ਖੋਲ੍ਹਿਆ ਜਾ ਸਕੇ। BJP ਨੇ ਇਸ ਪਾਕਿਸਤਾਨ ਦੇ ਬਾਰਡਰ ਨੂੰ ਇੱਕ ਪੋਲੀਟੀਕਲ ਇਸ਼ੂ ਬਣਾਇਆ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਤੂੰ ਕਿਉਂ ਵਿਰੋਧ ਕਰਦਾ? BJP ਤਾਂ ਵਿਰੋਧ ਕਰਦੀ ਆ, ਉਹਨਾਂ ਨੇ ਤਾਂ ਪੁਲਵਾਮਾ ਅਟੈਕ ਕਰਾਇਆ ਹੈ, ਉਹਨਾਂ ਨੇ ਤਾਂ ਉਹਦੇ ਤੇ ਵੋਟਾਂ ਗੇਨ ਕਰਨੀਆਂ ਸੀ। ਪਰ ਕੇਜਰੀਵਾਲ ਤੇ ਭਗਵੰਤ ਮਾਨ ਦੱਸਣ ਕਿ ਉਹ ਪਾਕਿਸਤਾਨ ਦੇ ਬਾਰਡਰ ਨੂੰ ਨਾ ਖੋਲ੍ਹਣ ਦੇ ਵਿੱਚ ਉਹਨਾਂ ਦਾ ਕੀ ਇੰਟਰਸਟ ਹੈ? ਕੀ ਉਹ ਪੰਜਾਬ ਦਾ ਹਿਤੈਸ਼ੀ ਨਹੀਂਗਾ? ਕੀ ਉਹ ਨਹੀਂ ਚਾਹੁੰਦਾ ਕਿ ਪੰਜਾਬ ਦੀ ਇੰਡਸਟਰੀ ਔਰ ਪੰਜਾਬ ਦਾ ਐਗਰੀਕਲਚਰ ਸਰਵਾਈਵ ਕਰੇ? ਤੀਸਰਾ ਇੱਕ ਇੰਪੋਰਟੈਂਟ ਇਸ਼ੂ ਆਊਟਲਾਈਨ ਕੀਤਾ ਕਿ ਸਾਡਾ ਪੰਜਾਬ ਬੀਇੰਗ ਅ ਮਾਈਨੋਰਿਟੀ ਸਟੇਟ, ਸਾਡੀ ਪਹਿਚਾਨ, ਸਾਡੀ ਜ਼ੁਬਾਨ, ਸਾਡਾ ਸੱਭਿਆਚਾਰ ਖਤਰੇ 'ਚ ਹੈ। ਸਾਢੇ 3 ਕਰੋੜ ਆਬਾਦੀ ਚੋਂ ਆਲਮੋਸਟ 70-75 ਲੱਖ ਨੌਜਵਾਨ ਪੰਜਾਬੀ ਵਿਦੇਸ਼ਾਂ ਵਿੱਚ ਚਲੇ ਗਏ, ਵੱਖ-ਵੱਖ ਕੰਟਰੀਆਂ 'ਚ, ਗਰੀਬ ਚਲੇ ਗਏ ਮਿਡਲ ਈਸਟ, ਕੋਈ ਯੂਰਪ ਚਲੇ ਗਿਆ, ਕੋਈ ਨਾਰਥ ਅਮਰੀਕਾ ਚਲੇ ਗਿਆ। ਇਸ ਵਾਸਤੇ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 ਉਸ ਵਕਤ ਦੇ ਮੁੱਖ ਮੰਤਰੀ ਡਾਕਟਰ YS Parmar ਨੇ ਬਣਾਇਆ ਸੀਗਾ। ਅਸੀਂ ਚਾਹੁੰਦੇ ਕਿ ਪੰਜਾਬ ਉਸ ਐਕਟ ਦੀ ਨਕਲ ਕਰੇ। ਮੈਂ ਇੱਕ ਪ੍ਰਾਈਵੇਟ ਮੈਂਬਰਸ ਬਿੱਲ ਲੋਕ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦੀ ਮੇਜ਼ ਦੇ ਉੱਤੇ ਮੈਂ ਤੇ ਪ੍ਰਤਾਪ ਸਿੰਘ ਬਾਜਵਾ, ਲੀਡਰ ਆਫ ਆਪੋਜੀਸ਼ਨ, ਨੇ ਜਾ ਕੇ 2023 ਜਨਵਰੀ ਬਜਟ ਇਜਲਾਸ ਪਿਛਲੇ ਤੋਂ ਪਹਿਲਾਂ ਦਿੱਤਾ ਹੋਇਆ ਹੈ। ਅਗਰ ਉਹ ਬਿੱਲ ਅਡਾਪਟ ਹੋਵੇ, ਕੋਈ ਵੀ ਗੈਰ ਪੰਜਾਬੀ, ਔਰ ਇਸ ਤੋਂ ਪਹਿਲਾਂ ਕਿ ਮੈਂ ਅਗਲੀ ਗੱਲ ਐਕਸਪਲੇਨ ਆ, ਅਸੀਂ ਗੈਰ ਪੰਜਾਬੀਆਂ ਦੇ ਖਿਲਾਫ ਨਹੀਂ ਗੇ। ਉਹ ਜੀ ਸਦਕੇ ਪੰਜਾਬ ਚ ਆਉਣ, ਮਿਹਨਤ ਕਰਨ, ਮੁਸ਼ੱਕਤ ਕਰਨ, ਪੈਸੇ ਕਮਾਉਣ, ਪਰਿਵਾਰ ਪਾਲਣ, ਲੇਕਿਨ ਪੰਜਾਬ ਦੀ ਇੱਕ ਵਿਲੱਖਣ ਹੋਂਦ ਨੂੰ ਬਚਾਉਣ ਵਾਸਤੇ we need a law like Himachal, ਜਿਹਦੇ ਵਿੱਚ ਕੋਈ ਵੀ ਡਾਇਰੈਕਟਲੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਜ਼ਮੀਨ ਨਾ ਲਵੇ, ਕੋਈ ਵੀ ਡਾਇਰੈਕਟਲੀ ਇੱਥੇ ਇੰਡਸਟਰੀਅਲ ਪ੍ਰੋਜੈਕਟ ਨਾ ਲਾਵੇ, ਕੋਈ ਵੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਇੱਥੋਂ ਦਾ ਵੋਟਰ ਨਾ ਬਣੇ, ਔਰ ਕੋਈ ਵੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਇੱਥੇ ਸਰਕਾਰੀ ਨੌਕਰੀ ਸਾਡੇ ਪੰਜਾਬ ਦੇ ਬੱਚਿਆਂ ਦੇ ਅਧਿਕਾਰ ਦੇ ਉੱਤੇ ਡਾਕਾ ਨਾ ਵੱਜੇ। ਔਰ ਇਹ ਜਿਹੜਾ ਕਾਨੂੰਨ ਹੈ, ਇਹ ਇਕੱਲਾ ਹਿਮਾਚਲ 'ਚ ਨਹੀਂਗਾ, ਇਹ ਪ੍ਰਾਈਮ ਮਿਨਿਸਟਰ ਸਾਹਿਬ ਦੀ ਗੁਜਰਾਤ ਸਟੇਟ ਵਿੱਚ ਵੀ ਹੈ। ਇਹ ਕਾਨੂੰਨ ਹੁਣੇ ਬੀਜੇਪੀ ਨੇ ਉੱਤਰਾਖੰਡ ਵਿੱਚ ਵੀ ਬਣਾਇਆ ਐਂਡ ਲਿਮਿਟਿਡ ਜਿਹੜੀਆਂ ਕੰਡੀਸ਼ਨਸ ਨੇ, ਉਹ ਰਾਜਸਥਾਨ ਵਿੱਚ ਵੀ ਪ੍ਰਚਲਿਤ ਨੇ। ਅਗਰ ਅਸੀਂ ਇਹ ਕਰਾਂਗੇ, ਸਾਡੀ ਪਹਿਚਾਨ, ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ, ਸਾਡੀ ਆਇਡੈਂਟੀਟੀ, ਸਾਡੀ ਜ਼ੁਬਾਨ, ਸੱਭਿਆਚਾਰ, ਇਹ ਸਭ ਕੁਝ ਬਚੇਗਾ। ਲੇਕਿਨ ਇਸ ਦੇ ਉੱਤੇ ਵੀ ਭਗਵੰਤ ਮਾਨ ਦਾ ਕੋਈ ਇਹਦੇ ਤੇ ਨਾ ਕੋਈ ਹਾਂ ਨਾ, ਨਾ ਸਾਡਾ ਉਹ ਬਿੱਲ ਰਿਜੈਕਟ ਕੀਤਾ, ਨਾ ਸਾਡਾ ਬਿੱਲ ਪ੍ਰਵਾਨ ਕੀਤਾ। ਇਹ ਦੱਸਣ ਕਿ ਇਹ ਉਹ ਇਸ ਤਰ੍ਹਾਂ ਦੀ ਇੱਕ ਲੈਜਿਸਲੇਸ਼ਨ, ਜਿਹੜੇ ਅਸੀਂ ਵਿਧਾਨਕਾਰ ਆ, ਉਹ ਲੈਜਿਸਲੇਸ਼ਨ ਇਹਨੂੰ ਇੰਟਰੋਡਿਊਸ ਕਰਨ ਵਿੱਚ ਪੰਜਾਬ ਵਿੱਚ ਕੀ ਤਕਲੀਫ ਹੈ? ਕੀ ਕੇਜਰੀਵਾਲ ਤੇ ਰਾਘਵ ਚੱਢਾ ਤੇ ਸੰਦੀਪ ਪਾਠਕ ਰੋਕਦੇ ਉਹਨਾਂ ਨੂੰ? ਕਿਉਂਕਿ ਉਹ ਗੈਰ ਪੰਜਾਬੀ ਨੇ, ਹੋ ਸਕਦਾ ਉਹਨਾਂ ਦਾ ਗੈਰ ਪੰਜਾਬੀਆਂ ਨਾਲ ਜ਼ਿਆਦਾ ਇੰਟਰਸਟ ਹੈ, ਪਰ ਭਗਵੰਤ ਮਾਨ ਦਾ ਤਾਂ ਇੰਟਰਸਟ ਪੰਜਾਬ ਦੇ ਨਾਲ ਹੋਣਾ ਚਾਹੀਦਾ। ਇਹ ਤਿੰਨ ਇਸ਼ੂਜ਼ ਪ੍ਰਾਇਮਰੀਲੀ ਆਊਟਲਾਈਨ ਕੀਤੇ। ਆਫ ਕੋਰਸ, ਜੇ ਇੰਡੀਆ ਅਲਾਇੰਸ ਦੀ ਗਵਰਨਮੈਂਟ ਬਣਦੀ ਆ, I am committed to inclusive development of entire Sangrur Lok Sabha. ਅਗਰ ਸਾਡੀ ਸਰਕਾਰ ਬਣੇਗੀ, ਇਹ ਕੋਈ ecology friendly, environment friendly project, ਜਿਸ ਮਿਸਾਲ ਦੇ ਤੌਰ ਤੇ ਰੇਲ ਕੋਚ ਫੈਕਟਰੀ ਆ, ਸਾਡੇ ਕਪੂਰਥਲਾ 'ਚ ਬਣਿਆ, ਸ਼ਹਿਰ ਬਣ ਗਿਆ, ਲੱਖ 2 ਲੱਖ ਆਦਮੀ ਉਹਦੇ ਤੋਂ ਮੁਲਾਜ਼ਮਤ, ਫਾਇਦਾ ਤੇ ਵਪਾਰ ਤੇ ਘਰ ਚਲਾ ਰਿਹਾ, ਸ਼ਾਇਦ ਇਹ ਤੋਂ ਵੀ ਜ਼ਿਆਦਾ ਚਲਾਉਂਦੇ ਹੋਣਗੇ। ਇਸ ਤਰ੍ਹਾਂ ਦਾ ਕੋਈ ਵੱਡਾ ਪ੍ਰੋਜੈਕਟ, ਮੈਡੀਕਲ ਕਾਲਜ ਨਹੀਂ ਬਣਾ ਸਕੇ 2 ਸਾਲ ਦਾ, ਉਹਨੂੰ ਰਿਵਾਈਵ ਕਰਕੇ ਲੈ ਕੇ ਆਉਣਾ ਅਗਰ ਸਾਡੀ ਸਰਕਾਰ ਬਣਦੀ ਆ। ਔਰ ਇਹਦੇ ਨਾਲ ਨਾਲ ਘੱਗਰ ਨੂੰ ਕਿੱਦਾਂ ਟੇਮ ਕਰਨਾ, ਉਹਦੇ ਇਰੀਗੇਸ਼ਨ, ਉਹਨੂੰ ਬਜਾਏ ਕਿ ਉਹ ਕਹਿਰ ਮਚਾਵੇ, ਉਹਨੂੰ ਇਰੀਗੇਸ਼ਨ ਫੈਸਿਲਿਟੀਜ਼ ਲਈ ਕਿੱਦਾਂ ਲੈ ਕੇ ਆਉਣਾ। ਧੂਰੀ ਦੇ ਵਿੱਚ ਸ਼ੂਗਰ ਮਿਲ ਬੰਦ ਹੋ ਚੁੱਕੀ ਆ, ਉਹਦੇ ਰਿਵਾਈਵਲ ਲਈ ਕੰਮ ਕਰਨਾ, 13-14 ਕਰੋੜ ਰੁਪਈਆ ਧੂਰੀ ਦੇ ਜਿਹੜਾ ਹੈ ਕਿਸਾਨਾਂ ਦਾ ਬਕਾਇਆ ਉਹ ਦਵਾਉਣਾ, ਰੇਲ ਓਵਰ ਬ੍ਰਿਜਸ ਧੂਰੀ ਸ਼ਹਿਰ ਜਿਹੜਾ ਕੱਟਿਆ ਗਿਆ ਉਹਦੇ ਤੋਂ ਬਣਾਉਣਾ, and also lot of other ground water, mainly ground water ਨਾਲ ਕੀ ਹੋਇਆ ਸੁਣੋ, ਡਿਪਲੀਸ਼ਨ ਦੀ ਇਕੱਲੀ ਗੱਲ ਨਹੀਂ ਕਰ ਰਿਹਾ, ਕੰਟੈਮੀਨੇਸ਼ਨ ਹੋਈ ਬਹੁਤ ਜ਼ਿਆਦਾ। ਜਿੰਨਾ ਇੰਡਸਟਰੀਅਲ ਵੇਸਟ ਆ ਪੰਜਾਬ ਦਾ, ਉਹ ਸਾਰਾ ਵੱਡੇ ਤਾਕਤਵਰ ਬੰਦੇ ਨੇ, ਉਹ ਆਪਣੀਆਂ ਮਿੱਲਾਂ ਫੈਕਟਰੀਆਂ ਵਿੱਚ ਅੰਦਰ ਬੋਰ ਕਰਕੇ ਵੱਡੇ ਵੱਡੇ ਉਹ ਸਾਰਾ ਸੁੱਟ ਦਿੰਦੇ ਨੇ ਔਰ ਉਹ ਪਾਣੀ ਨੇ ਜਾ ਕੇ ਪਾਣੀ ਜ਼ਹਿਰੀਲਾ ਕੀਤਾ। ਸਾਡੇ ਪੰਜਾਬ ਦੇ ਔਰ ਸੰਗਰੂਰ ਦੇ ਔਰ ਬਠਿੰਡਾ ਮਾਨਸਾ ਦੇ ਲੋਕੀ ਕੈਂਸਰ, ਕਾਲਾ ਪੀਲੀਆ ਅਤੇ ਗੁਰਦੇ ਖਰਾਬ ਹੋਣ ਦੀਆਂ ਬਹੁਤ ਵੱਡੀਆਂ ਸ਼ਿਕਾਇਤਾਂ ਆ ਰਹੀਆਂ।
ਬਠਿੰਡੇ ਤੋਂ ਬੀਕਾਨੇਰ ਨੂੰ ਕੈਂਸਰ ਟ੍ਰੇਨ ਜਾਂਦੀ, ਜਿਹਦੇ ਸੰਗਰੂਰ ਦੇ ਵੀ ਬਹੁਤ ਲੋਕੀ ਕੈਂਸਰ ਦਾ ਇਲਾਜ ਕਰਾਉਂਦੇ। ਇਹ ਕੁਝ ਮੁੱਦੇ ਨੇ ਜਿਹੜੇ ਮੈਂ ਉਠਾਉਣਾ ਚਾਹੁੰਦਾ, ਜਿਹੜੀ ਮੇਰੀ ਕਮਿਟਮੈਂਟ ਹੈ।
ਖਹਿਰਾ ਸਾਹਿਬ, ਤੁਹਾਡੇ ਕੋਲ ਕੋਈ ਪ੍ਰੋਜੈਕਟ ਹੈ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪਾਣੀ ਹੈ ਜਿਹੜਾ ਗਰਾਊਂਡ ਲੈਵਲ ਹੈ ਬਹੁਤ ਥੱਲੇ ਹੋ ਗਿਆ, ਤੁਹਾਡੇ ਕੋਲ ਕੀ ਪ੍ਰੋਜੈਕਟ ਹੈ, ਕੀ ਲੈ ਕੇ ਆਉਂਗੇ ਵੀ ਜਿਹਦੇ ਨਾਲ ਪਾਣੀ ਦਾ ਲੈਵਲ ਜਿਹੜਾ ਉੱਚਾ
ਉਹੀ ਤਾਂ ਮੈਂ ਕਿਹਾ ਨਾ ਤੁਹਾਨੂੰ, ਤੁਸੀਂ ਮੇਰੀ ਗੱਲ ਅੱਛੀ ਤਰ੍ਹਾਂ ਸੁਣੀ ਨਹੀਂ। ਅਗਰ ਅਸੀਂ ਕਰੈਕਟਲੀ ਡਾਈਵਰਸਿਫਾਈ ਕਰਾਂਗੇ, ਸਭ ਤੋਂ ਜ਼ਿਆਦਾ ਪਾਣੀ ਨੂੰ ਵਾਟਰ ਟੇਬਲ ਜਿਹੜਾ ਰਿਸੀਡ ਹੋ ਰਿਹਾ, ਉਹਦੇ ਵਿੱਚ ਚੌਲਾਂ ਦੀ ਖੇਤੀ ਆ। ਅਗਰ ਅਸੀਂ ਚੌਲਾਂ ਦੀ ਖੇਤੀ ਹੌਲੀ ਹੌਲੀ ਫੇਜ਼ ਆਊਟ ਕਰ ਦਿਆਂਗੇ, ਘਟਾ ਹੀ ਦਿਆਂਗੇ, ਬੰਦ ਕਰ ਦਿਆਂਗੇ, ਪਾਣੀ ਆਪਣੇ ਆਪ ਰੀਚਾਰਜ ਹੋ ਜਾਊਗਾ। ਔਰ ਦੂਸਰਾ ਹੈਗਾ ਕਿ 14 ਲੱਖ tubewell which is pumping out water, ਉਹ ਆਪਣੇ ਆਪ ਘਟ ਜਾਏਗਾ। ਤਾਂ ਵਾਟਰ ਟੇਬਲ ਬਰਸਾਤਾਂ ਦੇ ਨਾਲ ਔਰ ਦਰਿਆਵਾਂ ਦੀ ਰੀਚਾਰਜਿੰਗ। ਇੱਕ ਤਾਂ ਇੱਥੇ ਪੰਜਾਬ ਸਰਕਾਰ ਨੇ ਇੱਕ ਹੋਰ ਕੰਮ ਬੜਾ ਗਲਤ ਕੀਤਾ। ਇਹਨਾਂ ਨੇ ਜਿਹੜੇ ਕਨਾਲਸ ਨੇ ਸਾਡੇ ਇਰੀਗੇਸ਼ਨ ਦੇ, ਉਹਦਾ ਜਿਹੜਾ ਥੱਲੜਾ ਕਨਾਲ ਦਾ ਬੈੱਡ ਹੈ, ਉਹਨੂੰ ਵੀ ਕੰਕਰੀਟ ਕਰਤਾ। ਅਗਰ ਕਨਾਲ ਦਾ ਬੈੱਡ ਕੱਚਾ ਰਵੇ, ਸਾਈਡਾਂ ਕੰਕਰੀਟ ਕਰ ਲਓ ਤੁਸੀਂ, ਅਗਰ ਉਹਦੀ ਗਰਾਊਂਡ ਵਾਟਰ ਸੀਪੇਜ ਹੁੰਦੀ ਰਹੇਗੀ, ਉਹਦੇ ਨਾਲ ਵਾਟਰ ਰੀਚਾਰਜ ਹੁੰਦਾ। So there are many many very many many, what should I say, practical measures ਜਿਹਦੇ ਨਾਲ ਵਾਟਰ ਡਿਪਲੀਸ਼ਨ ਨੂੰ ਰੋਕਿਆ ਜਾ ਸਕਦਾ। ਪਰ ਭਗਵੰਤ ਮਾਨ ਨੇ ਦੱਸੇ ਕਿ ਉਹਨੇ ਕੀ ਐਫਰਟ ਕੀਤੇ 2 ਸਾਲ 'ਚ।
ਖਹਿਰਾ ਸਾਹਿਬ, ਤੁਸੀਂ ਪਾਰਟੀ ਦਾ ਕੀ ਮੈਨੀਫੈਸਟੋ, ਤੁਸੀਂ ਇਹ ਜਿਹੜਾ ਪ੍ਰੋਜੈਕਟ ਬਾਰੇ ਤੁਸੀਂ ਦੱਸਿਆ, ਰੋਸ਼ਨੀ ਪਾਤੀ, ਪਾਰਟੀ ਦਾ ਕੀ?
ਪਾਰਟੀ ਦਾ ਮੈਨੀਫੈਸਟੋ ਤਾਂ ਤੁਹਾਡੇ ਸਾਰੇ ਘਰ ਘਰ ਤੱਕ ਪਹੁੰਚ ਗਿਆ, ਜਿਹੜੀਆਂ ਗਾਰੰਟੀਜ਼ ਕਾਂਗਰਸ ਨੇ ਦਿੱਤੀਆਂ। MSP law ਹੋਵੇਗਾ, ਨੌਜਵਾਨਾਂ ਨੂੰ ਰੋਜ਼ਗਾਰ ਦੇ ਸਾਧਨ ਹੋਣਗੇ, ਔਰਤਾਂ ਦੇ ਵਾਸਤੇ ਜੋ ਸਾਡੇ ਰਾਹੁਲ ਗਾਂਧੀ ਜੀ ਨੇ ਪ੍ਰੋਮਿਸ ਕੀਤਾ ਹਰ ਔਰਤ ਨੂੰ, ਉਹ ਅਸੀਂ ਜਿੰਨੀਆਂ ਵੀ ਗਾਰੰਟੀਜ਼ ਉਹਨਾਂ ਨੇ ਦਿੱਤੀਆਂ, ਉਹ ਗਾਰੰਟੀਜ਼ ਨੂੰ ਲਾਗੂ ਕਰਨ ਦੇ ਵਿੱਚ ਅਸੀਂ ਪੂਰਾ ਰੋਲ ਅਦਾ ਕਰਾਂਗੇ।
ਇਹ ਸਨ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਆਪਣੇ ਫਾਰਮ ਜਮ੍ਹਾਂ ਕਰਾ ਦਿੱਤੇ ਹਨ। ਫਾਰਮ ਜਮ੍ਹਾਂ ਕਰਾਉਣ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਪੰਜਾਬ ਦੇ ਵੱਡੇ ਮੁੱਦਿਆਂ ਨੂੰ ਚੁੱਕਾਂਗਾ, ਜੇਕਰ ਸੰਗਰੂਰ ਦੇ ਲੋਕ, ਸੰਗਰੂਰ ਦੇ ਵੋਟਰ ਮੈਨੂੰ ਮੈਂਬਰ ਪਾਰਲੀਮੈਂਟ ਬਣਾਉਂਦੇ ਨੇ। ਉਹ ਕਿਹੜੇ ਮੁੱਦੇ ਨੇ? ਕਿ ਵੱਡਾ ਮੁੱਦਾ ਪਾਣੀਆਂ ਦਾ ਮੁੱਦਾ ਤੇ ਵੱਡੇ ਮੁੱਦੇ ਨੇ, ਉਹ ਮੈਂ ਬਤੌਰ ਮੈਂਬਰ ਪਾਰਲੀਮੈਂਟ ਚੁੱਕਾਂਗਾ, ਕਿਉਂਕਿ ਮੌਕੇ ਦੀ ਸਰਕਾਰ, ਸੂਬਾ ਸਰਕਾਰ ਗੰਭੀਰ ਮੁੱਦਿਆਂ ਨੂੰ ਨਜ਼ਰ ਅੰਦਾਜ਼ ਕਰ ਰਹੀ ਹੈ, ਉਹ ਮੁੱਦੇ ਅਸੀਂ ਚੱਕਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.